ਸਤਿ ਸ਼੍ਰੀ ਅਕਾਲ ਜੀ, DPC Punjabi ਤੇ ਤੁਹਾਡਾ ਇੱਕ ਵਾਰੀ ਫੇਰ ਤੋਂ ਸਵਾਗਤ ਹੈ। ਤੇ ਦੋਸਤੋ, ਤੁਹਾਡੇ ਨਾਲ ਇੱਕ ਜਾਣਕਾਰੀ ਫੇਰ ਤੋਂ ਸਾਂਝੀ ਕਰਨ ਲੱਗੇ ਹਾਂ ਕਿ ਇਹ ਸਾਰਾ ਕੁਝ ਤੁਹਾਡੇ ਏਰੀਏ ਦੇ ਵਿੱਚ ਹੋਇਆ। ਸਾਰੇ ਕੁਝ ਤੋਂ ਭਾਵ ਹੈ ਕਿ ਦੋਸਤੋ, ਕਾਫੀ ਦਿਨਾਂ ਦੇ ਬਾਅਦ, ਜਾਣੀ ਕਿ 5 ਤੋਂ 7 ਦਿਨ ਲਗਾਤਾਰ ਮੌਸਮ ਜਿਹੜਾ ਆ ਬਹੁਤ ਜ਼ਿਆਦਾ ਠੰਡਾ ਰਿਹਾ, ਜਿਹਦੇ ਵਿੱਚ ਬਹੁਤ ਜ਼ਿਆਦਾ ਧੁੰਦ, ਬਹੁਤ ਜ਼ਿਆਦਾ ਕੋਹਰਾ ਵੀ ਪਿਆ। ਉਹਨਾਂ ਦਿਨਾਂ ਦੇ ਵਿੱਚ ਐਂ ਲੱਗਦਾ ਸੀ ਵੀ ਜਿਵੇਂ ਪੂਰੀ ਤਰ੍ਹਾਂ ਸਿਆਲ ਭਰਦਾ ਜਾ ਰਿਹਾ, ਪਰ ਅੱਜ ਤੁਹਾਨੂੰ ਦੱਸ ਦਈਏ ਕਿ ਇਸ ਏਰੀਏ ਦੇ ਵਿੱਚ ਇੰਨੀ ਜ਼ਿਆਦਾ ਧੁੱਪ ਲੱਗੀ ਹੋਈ ਹੈ, ਇੰਨਾ ਜ਼ਿਆਦਾ ਇੱਥੇ ਦਾ ਜਿਹੜਾ ਮੌਸਮ ਆ ਉਹ ਸੋਹਣਾ ਹੋ ਗਿਆ ਆ, ਇੰਨੀ ਜ਼ਿਆਦਾ ਆਬੋ ਹਵਾ ਜਿਹੜੀ ਵਧੀਆ ਹੋ ਗਈ, ਕਿਉਂਕਿ ਅੱਜ ਜਿਹੜਾ ਆ ਪੂਰੀ ਤਰ੍ਹਾਂ ਦਿਨ ਲੱਗਿਆ ਪਿਆ ਆ। ਤੁਹਾਨੂੰ ਦੱਸ ਦਈਏ ਕਿ ਅੱਜ 19 ਤਰੀਕ, ਨਵੰਬਰ 19 ਹੈ ਤੇ 19 ਨਵੰਬਰ ਵਾਲੇ ਦਿਨ ਇੱਥੇ ਇੰਨੀ ਜ਼ਿਆਦਾ ਜਿਹੜੀ ਹੈ ਧੁੱਪ ਲੱਗੀ ਹੋਈ ਹੈ ਕਿ ਤੁਹਾਨੂੰ ਆਪਾਂ ਜਿਹੜਾ ਆ ਪੂਰੀ ਤਰ੍ਹਾਂ ਦੱਸ ਸਕਦੇ ਹਾਂ ਕਿ ਇੱਥੇ ਕਿੰਨਾ ਨਜ਼ਾਰੇਦਾਰ ਆ। ਠੰਡ ਦੇ ਦਿਨਾਂ ਦੇ ਵਿੱਚ ਸੂਰਜ ਦੇਵਤਾ ਜੇਕਰ ਦਰਸ਼ਨ ਦੇ ਦੇਣ, ਸੂਰਜ ਦੇਵਤਾ ਜੀ ਬਾਹਰ ਆ ਜਾਣ ਤੇ ਬੜਾ ਹੀ ਜ਼ਿਆਦਾ ਨਜ਼ਾਰਾ ਵੱਜਦਾ ਹੈ। ਤੇ ਦੋਸਤੋ, ਅੱਜ ਦੀ ਇਹ ਖਬਰ ਆਪਾਂ ਇਸ ਕਰਕੇ ਕਰ ਰਹੇ ਵੀ ਤੁਹਾਨੂੰ ਦੱਸ ਦਈਏ ਕਿ ਜ਼ਿਲ੍ਹਾ ਗੁਰਦਾਸਪੁਰ ਦੇ ਵਿੱਚ ਜਿਹੜਾ ਮੌਸਮ ਕਾਫੀ ਜ਼ਿਆਦਾ ਬਦਲਿਆ ਪਿਆ ਅੱਜ। ਅੱਜ ਦੀ ਜਿਹੜੀ ਆਬੋ ਹਵਾ ਕਾਫੀ ਜ਼ਿਆਦਾ ਬਦਲੀ ਪਈ ਹੈ, ਕਿਉਂਕਿ ਅੱਜ ਗੁਰਦਾਸਪੁਰ ਦੇ ਪੂਰੇ ਏਰੀਏ ਦੇ ਵਿੱਚ ਜਿਹੜੀ ਹੈ ਉਹ ਬੜੀ ਜ਼ਿਆਦਾ ਧੁੱਪ ਲੱਗੀ ਹੋਈ ਹੈ, ਬਹੁਤ ਜ਼ਿਆਦਾ ਸੂਰਜ ਜਿਹੜਾ ਆ ਆਪਣੇ ਆਪ ਦੇ ਵਿੱਚ ਚਮਕਦਾ ਪਿਆ ਆ ਤੇ ਪੂਰੇ ਨਜ਼ਾਰੇ ਜਿਹੜੇ ਆ ਉਹ ਸੂਰਜ ਦੇਵਤਾ ਜੀ ਜਿਹੜੇ ਦੇ ਰਹੇ ਆ। ਪੂਰੀ ਧੁੱਪ ਲੱਗੀ ਹੋਈ ਹੈ ਤੇ ਪੂਰਾ ਜਿਹੜਾ ਦਿਨ ਖਿੜਿਆ ਹੋਇਆ ਆ। ਅੱਜ ਦੀ ਦਿਨਚਰਿਆ ਜਿਹੜੀ ਹੈ ਬੜੀ ਹੀ ਨਜ਼ਾਰੇਦਾਰ ਹੋਈ ਪਈ ਹੈ। ਤੁਹਾਨੂੰ ਦੱਸ ਦਈਏ ਕਿ ਪੂਰੀ ਤਰ੍ਹਾਂ ਧੁੱਪ ਖਿੜੀ ਹੋਈ ਹੈ ਤੇ ਤੁਹਾਨੂੰ ਪਤਾ ਹੀ ਵੀ ਠੰਡ ਦੇ ਵਿੱਚ ਜੇਕਰ ਧੁੱਪ ਮਿਲ ਜਾਏ ਜਾਂ ਅੱਗ ਦਾ ਤਾਪਣਾ ਮਿਲ ਜਾਏ ਤੇ ਬਹੁਤ ਜ਼ਿਆਦਾ ਨਜ਼ਾਰਾ ਆਉਂਦਾ ਹੈ। ਇਸੇ ਤਰ੍ਹਾਂ ਦਾ ਨਜ਼ਾਰਾ ਜਿਹੜਾ ਆ ਉਹ ਲੋਕ ਧੁੱਪੇ ਬੈਠੇ ਹੋਏ ਨੇ ਤੇ ਧੁੱਪ ਦਾ ਬਹੁਤ ਸਾਰੇ ਲੋਕ ਲੈ ਰਹੇ ਆ। ਤੇ ਮੈਂ ਕਿਹਾ ਚਲੋ ਤੁਹਾਡੇ ਨਾਲ ਇਹ ਗੱਲ ਸਾਂਝੀ ਕਰ ਦਿੰਦਾ ਵੀ ਸਾਡੇ ਏਰੀਏ ਦੇ ਵਿੱਚ ਤਾਂ ਧੁੱਪ ਲੱਗੀ ਹੋਈ ਹੈ, ਕੀ ਤੁਹਾਡੇ ਏਰੀਏ ਦੇ ਵਿੱਚ ਧੁੱਪ ਲੱਗੀ ਹੋਈ ਹੈ? ਤੁਹਾਡੇ ਆਪਣੇ ਇਹ ਏਰੀਏ ਦਾ, ਤੁਸੀਂ ਜਿੱਥੋਂ ਵੀ ਇਹ ਵੀਡੀਓ ਵੇਖਦੇ ਪਏ ਹੋ, ਕੀ ਤੁਹਾਡੇ ਏਰੀਏ ਦੇ ਵਿੱਚ ਧੁੱਪ ਲੱਗੀ ਹੈ ਜਾਂ ਧੁੰਦ ਹੀ ਪਈ ਹੋਈ ਹੈ? ਕਮੈਂਟ ਕਰਕੇ ਜ਼ਰੂਰ ਦੱਸਿਓ ਇਸ ਗੱਲ ਦੇ ਉੱਤੇ। ਧੰਨਵਾਦ, ਮਿਲਦੇ ਹਾਂ ਕਿਸੇ ਹੋਰ ਅਪਡੇਟ ਦੇ ਨਾਲ।